ਸਤਿ ਸ਼੍ਰੀ ਅਕਾਲ ਜੀ। ਇਹ ਪਿਓਰ ਚਨੌਨ ਦੇ fabric ਨੇ, ਇਹਨਾਂ ਤੇ ਬਹੁਤ ਹੀ ਪਿਆਰੀ ਸੀਕੁਐਂਸ ਵਰਕ ਵਾਲੀ ਜਿਹੜੀ ਐਮਬ੍ਰੋਇਡਰੀ ਹੋਈ ਹੋਈ ਹੈ। ਤੁਸੀਂ ਇਹਨਾਂ ਨਾਲ ਕੋਈ ਵੀ dress ਹੈ ਜਿਹੜੀ ਰੈਡੀ ਕਰ ਸਕਦੇ ਹੋ, ਸੂਟ ਬਣਾ ਸਕਦੇ ਹੋ, ਕੋਈ ਲਹਿੰਗਾ ਬਣਾ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਹੈ ਜਿਹੜਾ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲਾ ਸੂਟ ਹੈ ਜਿਹੜਾ ਸ਼ਰਟ ਔਰਗੈਂਜ਼ਾ ਦੀ ਰਹੇਗੀ, ਪੂਰਾ ਹੈਂਡ ਵਰਕ ਰਹੇਗਾ। ਟੈਬੀ ਸਿਲਕ ਦੀ ਹੈ ਜਿਹੜੀ ਬਾਟਮ ਤੇ ਚਨੌਨ ਦਾ ਦੁਪੱਟਾ ਰਹੇਗਾ। ਇਹ ਵਾਲਾ ਸੂਟ ਹੈ ਜਿਹੜਾ ਵੈਲਵਟ ਦੀ ਸ਼ਰਟ ਰਹੇ ਤੇ ਬਰੋਕੇਟ ਦੀ ਹੈ ਜਿਹੜੀ ਬਾਟਮ ਰਹੇਗੀ, ਬਾਟਮ ਤੇ ਵੀ ਐਮਬ੍ਰੋਇਡਰੀ ਹੈ, ਦੁਪੱਟਾ ਚਨੌਨ ਦਾ ਰਹੇਗਾ। ਇਹ ਵਾਲੇ ਸੂਟ ਨੇ ਜਿਹੜੇ ਔਰਗੈਂਜ਼ਾ ਦੀ ਸ਼ਰਟ ਰਹੇਗੀ ਤੇ ਔਰਗੈਂਜ਼ਾ ਦਾ ਹੀ ਇਹਨਾਂ ਨਾਲ ਹੈ ਜਿਹੜਾ ਦੁਪੱਟਾ ਰਹੇਗਾ। ਬਾਟਮ ਹੈ ਜਿਹੜੀ ਤਿੰਨ ਮੀਟਰ ਟੈਬੀ ਸਿਲਕ ਦੀ ਰਹੇਗੀ, ਬਾਟਮ ਤੇ ਵੀ ਜਿਹੜੀ ਐਮਬ੍ਰੋਇਡਰੀ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਨੈਚੁਰਲ ਕਰੇਪ ਤੇ ਰਹਿਣਗੇ, ਸ਼ਰਟ ਤੇ ਵਰਕ ਰਹੇਗਾ, ਸਲੀਵਸ ਬਾਟਮ ਤੇ ਵਰਕ ਰਹੇਗਾ, ਦੁਪੱਟਾ ਹੈ ਜਿਹੜਾ ਚਨੌਨ ਦਾ ਰਹੇਗਾ। ਇਹਨਾਂ ਵਿੱਚ ਇਹ ਵਾਲੇ ਸਾਰੇ ਕਲਰ ਹੈ ਜਿਹੜੇ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਹੈ ਜਿਹੜਾ ਆਰਡਰ ਹੈ ਕਰ ਸਕਦੇ ਹੋ। ਪ੍ਰਾਈਸ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ ਸੂਟ ਨੇ ਜਿਹੜੇ ਪਿਓਰ ਡਿਸ਼ੀਨ ਕਰੇਪ ਤੇ ਰਹਿਣਗੇ, ਪਰਲ ਵਰਕ ਰਹੇਗਾ, ਇਹਨਾਂ ਨਾਲ ਦੁਪੱਟਾ ਹੈ ਜਿਹੜਾ ਚਨੌਨ ਦਾ ਰਹੇਗਾ, ਦੁਪੱਟੇ ਤੇ ਵੀ ਹੈ ਜਿਹੜਾ ਵਰਕ ਰਹੇਗਾ।